Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡਾਕਟਰ ਨਰਿੰਦਰ ਸਿੰਘ ਕਪੂਰ ਦੀ ਕਿਤਾਬ ਬੂਹੇ ਬਾਰੀਆਂ। ਅੱਜ ਆਪਾਂ ਪੜ੍ਹਾਂਗੇ ਲੇਖ ਈਰਖਾ ਅਤੇ ਸਾੜਾ। ਪਿਆਰ ਭਾਵੇਂ ਅੰਨ੍ਹਾ ਹੁੰਦਾ ਹੈ, ਪਰ ਸਾੜੇ ਅਤੇ ਈਰਖਾ ਦੀਆਂ ਅੱਖਾਂ ਸੁੱਤਿਆਂ ਜਾਗਦਿਆਂ ਸਦਾ ਖੁੱਲ੍ਹੀਆਂ ਰਹਿੰਦੀਆਂ ਹਨ। ਸਾੜਾ ਕਰਨਾ ਜਾਂ ਈਰਖਾ ਕਰਨੀ ਇੱਕ ਅਜਿਹਾ ਕੰਮ ਹੈ ਜਿਸ ਵਿੱਚ ਕਦੇ ਵੀ ਕੋਈ ਛੁੱਟੀ ਨਹੀਂ ਹੁੰਦੀ। ਸਗੋਂ ਇਹ ਤਾਂ ਇੱਕ ਅਜਿਹਾ ਕੰਮ ਹੈ ਜਿਸ ਵਿੱਚ ਆਰਾਮ ਵੀ ਨਹੀਂ ਕੀਤਾ ਜਾ ਸਕਦਾ। ਈਰਖਾਲੂ ਵਿਅਕਤੀ ਆਪਣੀਆਂ ਭਾਵੁਕ ਗਰੀਬੀਆਂ ਦਾ ਦੁੱਖ ਤਾਂ ਝੱਲਦਾ ਹੀ ਹੈ, ਉਹ ਦੂਜਿਆਂ ਦੀ ਖੁਸ਼ਹਾਲੀ ਤੋਂ ਵੀ ਖਿਝਦਾ ਹੈ। ਜਿਸ ਅਨੁਪਾਤ ਵਿੱਚ ਈਰਖਾਲੂ ਜਾਂ ਸੜੀਅਲ ਵਿਅਕਤੀ ਦਾ ਗੁਆਂਢੀ ਖੁਸ਼ਹਾਲ ਜਾਂ ਸਿਹਤਮੰਦ ਜਾਂ ਖੁਸ਼ ਹੁੰਦਾ ਹੈ, ਉਸੇ ਅਨੁਪਾਤ ਵਿੱਚ ਸੜੀਅਲ ਵਿਅਕਤੀ ਕੰਗਾਲ, ਕਮਜ਼ੋਰ ਅਤੇ ਦੁਖੀ ਹੁੰਦਾ ਹੈ। ਈਰਖਾ ਕਰਨੀ ਇੰਜ ਹੈ ਜਿਵੇਂ ਅਸੀਂ ਆਪਣੀ ਲਗਾਮ ਕਿਸੇ ਦੂਜੇ ਵਿਅਕਤੀ ਦੇ ਹੱਥ ਫੜਾ ਦਿੱਤੀ ਹੋਵੇ। ਪਿਆਰ ਅਤੇ ਈਰਖਾ ਦੋ ਅਜਿਹੇ ਭਾਵ ਹਨ ਜਿਨ੍ਹਾਂ ਵਿੱਚ ਸਾਡੀਆਂ ਪੰਜੇ ਗਿਆਨ ਇੰਦਰੀਆਂ ਪੂਰੀ ਗਹਿਰਾਈ ਅਤੇ ਪ੍ਰਚੰਡਤਾ ਨਾਲ ਰੁੱਝ ਜਾਂਦੀਆਂ ਹਨ। ਸਵਰਗ ਅਤੇ ਨਰਕ ਵਿੱਚ ਵੀ ਇਹੀ ਅੰਤਰ ਹੈ। ਆਮ ਲੋਕ ਜਿਤਨੀ ਮਿਹਨਤ ਨਰਕ ਵਿੱਚ ਜਾਣ ਲਈ ਕਰਦੇ ਹਨ, ਜੇ ਉਸ ਨਾਲੋਂ ਅੱਧੀ ਵੀ ਠੀਕ ਪਾਸੇ ਲਾ ਦੇਣ ਤਾਂ ਉਹ ਇਸ ਧਰਤੀ ਨੂੰ ਹੀ ਸਵਰਗ ਬਣਾ ਸਕਦੇ ਹਨ। ਜਾਨਵਰਾਂ ਵਿੱਚ ਸਾੜਾ ਜਾਂ ਈਰਖਾ ਨਹੀਂ ਹੁੰਦੀ, ਪਰ ਆਪਣੇ ਹਿੱਤਾਂ ਦੀ ਰਾਖੀ ਲਈ ਵਿਰੋਧ ਅਤੇ ਦੁਸ਼ਮਣੀ ਦੀ ਭਾਵਨਾ ਹੁੰਦੀ ਹੈ। ਪੰਜਾਬੀ ਸੱਭਿਆਚਾਰ ਵਿੱਚ ਸਾੜਾ ਅਤੇ ਈਰਖਾ ਦੋਵੇਂ ਮਨੁੱਖੀ ਚਰਿੱਤਰ ਦੇ ਦੋਸ਼ਾਂ ਵਜੋਂ ਸਵੀਕਾਰ ਕੀਤੇ ਗਏ ਹਨ, ਪਰ ਦੂਜੀਆਂ ਬੋਲੀਆਂ ਵਿੱਚ ਇਹਨਾਂ ਦੇ ਅਰਥ ਵੱਖਰੇ ਅਤੇ ਇੱਕ ਦੂਜੇ ਦੇ ਵਿਪਰੀਤ ਹਨ। ਈਰਖਾ ਦੂਜੇ ਵਿਅਕਤੀ ਨੂੰ ਡੇਗਣ ਦੀ ਇੱਛਾ ਵਿੱਚੋਂ ਜਨਮਦੀ ਹੈ, ਜਦੋਂ ਕਿ ਸਾੜੇ ਦੇ ਅਰਥ ਅਜਿਹੀ ਬਿਰਤੀ ਤੋਂ ਹਨ ਜਿਸ ਅਨੁਸਾਰ ਇੱਕ ਵਿਅਕਤੀ ਆਪਣੇ ਦੁਸ਼ਮਣ ਤੋਂ ਅੱਗੇ ਲੰਘ ਕੇ ਉਸ ਨੂੰ ਪਛਾੜ ਕੇ ਬਦਲਾ ਲੈਣਾ ਚਾਹੁੰਦਾ ਹੈ। ਉਰਦੂ, ਫਾਰਸੀ ਵਿੱਚ ਸਾੜਾ ਕਰਨ ਵਾਲੇ ਵਿਅਕਤੀ ਨੂੰ ਰਕੀਬ ਕਿਹਾ ਜਾਂਦਾ ਹੈ ਅਤੇ ਅੰਗਰੇਜ਼ੀ ਵਿੱਚ ਸਾੜੇ ਲਈ ਜੈਲਸੀ ਸ਼ਬਦ ਵਰਤਿਆ ਜਾਂਦਾ ਹੈ, ਪਰ ਪੰਜਾਬੀ 'ਚ ਸਾੜਾ ਅਤੇ ਈਰਖਾ ਲਗਭਗ ਇੱਕੋ ਅਰਥਾਂ ਲਈ ਵਰਤ ਲਏ ਜਾਂਦੇ ਹਨ। ਈਰਖਾ ਜਾਂ ਸਾੜਾ ਕੀਤਾ ਹੀ ਉਸ ਨਾਲ ਜਾ ਸਕਦਾ ਹੈ ਜਿਸ ਨਾਲ ਕਦੇ ਅਸੀਂ ਪਿਆਰ ਕੀਤਾ ਸੀ ਜਾਂ ਕਰਨਾ ਚਾਹਿਆ ਸੀ। ਜੋ ਚੀਜ਼ ਜਾਂ ਵਿਅਕਤੀ ਅਸੀਂ ਪ੍ਰਾਪਤ ਨਹੀਂ ਕਰ ਸਕੇ ਹੁੰਦੇ, ਉਸ ਨੂੰ ਅਸੀਂ ਤੰਗ, ਪਰੇਸ਼ਾਨ ਅਤੇ ਤਬਾਹ ਕਰਨ ਦੇ ਰਾਹ ਪੈ ਜਾਂਦੇ ਹਾਂ। ਭਾਵੇਂ ਕੋਈ ਪ੍ਰਗਟ ਨਾ ਕਰੇ, ਪਰ ਹਰ ਵਿਅਕਤੀ ਦਾ ਆਪਣੇ ਤੋਂ ਉੱਪਰਲੇ ਵਿਅਕਤੀ ਨਾਲ ਵਪਾਰ ਜਾਂ ਅਹੁਦੇ ਦੇ ਖੇਤਰ ਵਿੱਚ ਸਾੜਾ ਹੁੰਦਾ ਹੈ। ਇੱਕ ਵਕੀਲ ਦਾ ਡਾਕਟਰ ਨਾਲ ਜਾਂ ਇੱਕ ਡਾਕਟਰ ਦਾ ਇੱਕ ਇੰਜੀਨੀਅਰ ਨਾਲ ਜਾਂ ਇੰਜੀਨੀਅਰ ਦਾ ਇੱਕ ਲੇਖਕ ਨਾਲ ਸਾੜਾ ਸੰਭਵ ਨਹੀਂ ਹੁੰਦਾ, ਕਿਉਂਕਿ ਸਾੜਾ ਆਪਣੇ ਹੀ ਖੇਤਰ ਵਿੱਚ ਸੰਭਵ ਹੁੰਦਾ ਹੈ। ਜਿਵੇਂ ਵਕੀਲ ਦਾ ਆਪਣੇ ਤੋਂ ਵੱਡੇ ਵਕੀਲ ਨਾਲ ਸਾੜਾ ਹੋਣਾ ਬੜਾ ਸੁਭਾਵਿਕ ਹੈ। ਕਿਸੇ ਦਫ਼ਤਰ ਵਿੱਚ ਜਾਂ ਕਿਸੇ ਸੰਸਥਾ ਵਿੱਚ ਹਰ ਵਿਅਕਤੀ ਦਾ ਆਪਣੇ ਸਹਿਕਰਮੀਆਂ ਨਾਲ ਸਾੜਾ ਹੋਣਾ ਸੁਭਾਵਿਕ ਗੱਲ ਹੈ। ਅਹੁਦੇ ਤੇ ਲੱਗੇ ਕਈ ਵਿਅਕਤੀ ਉਹਨਾਂ ਨਾਲ ਸਾੜਾ ਕਰਦੇ ਹਨ ਜਿਹੜੇ ਉਹਨਾਂ ਦੀ ਥਾਂ ਲੱਗਣ ਦੀ ਯੋਗਤਾ ਰੱਖਦੇ ਹਨ। ਪ੍ਰਧਾਨ ਮੰਤਰੀ ਨਾਲ ਉਸ ਵਿਅਕਤੀ ਦਾ ਸਾੜਾ ਹੋਵੇਗਾ ਜਿਹੜਾ ਪ੍ਰਧਾਨ ਮੰਤਰੀ ਬਣਨ ਦੀ ਯੋਗਤਾ ਅਤੇ ਸੰਭਾਵਨਾ ਵਾਲਾ ਹੋਵੇ।
ਆਪਣੇ ਤੋਂ ਬਹੁਤ ਹੀ ਨੀਵੇਂ ਅਤੇ ਆਪਣੇ ਤੋਂ ਬਹੁਤ ਹੀ ਉੱਚੇ ਵਿਅਕਤੀ ਨਾਲ ਸਾੜਾ ਜਾਂ ਈਰਖਾ ਸੰਭਵ ਨਹੀਂ ਹੁੰਦੀ। ਸਾੜਾ ਆਪਣੇ ਲਗਭਗ ਬਰਾਬਰ ਦੇ ਵਿਅਕਤੀਆਂ ਦੇ ਨਾਲ ਹੀ ਕੀਤਾ ਜਾ ਸਕਦਾ ਹੈ। ਜਿਨ੍ਹਾਂ ਦੀ ਮਹਾਨਤਾ ਜਾਂ ਨੀਚਤਾ ਬਾਰੇ ਕੋਈ ਸੰਦੇਹ ਨਾ ਹੋਵੇ, ਉਹਨਾਂ ਨਾਲ ਅਸੀਂ ਸਾੜਾ ਜਾਂ ਈਰਖਾ ਨਹੀਂ ਕਰਦੇ। ਸਾੜਾ ਅਤੇ ਈਰਖਾ ਦੋ ਅਜਿਹੇ ਭਾਵ ਹਨ ਜਿਹੜੇ ਹਰ ਪ੍ਰਕਾਰ ਦੀ ਤਸੱਲੀ, ਸੰਤੁਸ਼ਟੀ ਜਾਂ ਖੁਸ਼ੀ ਤੋਂ ਕੋਰੇ ਹੁੰਦੇ ਹਨ। ਈਰਖਾ ਅਤੇ ਸਾੜਾ ਮਨੁੱਖੀ ਸ਼ਖਸੀਅਤ ਨੂੰ ਘੁਣ ਵਾਂਗ ਖਾ ਜਾਂਦੇ ਹਨ। ਜਿਹੜਾ ਈਰਖਾ ਦਾ ਸ਼ਿਕਾਰ ਹੋਵੇ, ਉਸ ਨੂੰ ਹੋਰ ਦੁਖੀ ਨਹੀਂ ਕੀਤਾ ਜਾ ਸਕਦਾ। ਕਈ ਵਿਅਕਤੀ ਇਸ ਭੁਲੇਖੇ ਦਾ ਸ਼ਿਕਾਰ ਹੁੰਦੇ ਹਨ ਕਿ ਉਹਨਾਂ ਦਾ ਆਪਣੇ ਦਫ਼ਤਰੀ ਜਾਂ ਕਾਰੋਬਾਰੀ ਸਾਥੀਆਂ ਨਾਲ ਕੋਈ ਸਾੜਾ ਨਹੀਂ, ਪਰ ਇਹ ਸਥਿਤੀ ਉਦੋਂ ਤੱਕ ਹੀ ਜਾਰੀ ਰਹੇਗੀ ਜਦੋਂ ਤੱਕ ਅਗਲੇਰੀ ਪਦਵੀ ਲਈ ਅਰਜ਼ੀਆਂ ਨਹੀਂ ਮੰਗੀਆਂ ਜਾਂਦੀਆਂ। ਅਗਲੇਰੀ ਪਦਵੀ ਦੇ ਖਾਲੀ ਹੁੰਦਿਆਂ ਹੀ ਉਸ ਨੂੰ ਹਥਿਆਉਣ ਲਈ ਈਰਖਾਲੂ ਪੈਂਤੜਿਆਂ ਦਾ ਨਿਰਮਾਣ ਆਰੰਭ ਹੋ ਜਾਂਦਾ ਹੈ ਅਤੇ ਹਰ ਕੋਈ ਦੂਜੇ ਨੂੰ ਕੱਟਣ ਦੇ ਮਨਸੂਬੇ ਬਣਾਉਣ ਲੱਗ ਪੈਂਦਾ ਹੈ। ਸਾੜੇ ਜਾਂ ਈਰਖਾ ਦੇ ਸ਼ਿਕਾਰ ਵਿਅਕਤੀ ਨੂੰ ਆਪਣੇ ਦੁਸ਼ਮਣ ਦੀ ਨਿੰਦਾ ਸੁਣ ਕੇ ਬੜੀ ਤਸੱਲੀ ਅਤੇ ਖੁਸ਼ੀ ਮਿਲਦੀ ਹੈ। ਈਰਖਾਲੂ ਵਿਅਕਤੀ ਹਰ ਇੱਕ ਚੀਜ਼ ਨੂੰ ਟੀਰੀ ਅੱਖ ਨਾਲ ਵੇਖਦਾ ਹੈ। ਕਹਿੰਦੇ ਹਨ, ਈਰਖਾਲੂ ਦੀ ਨਜ਼ਰ ਕਦੀ ਕਮਜ਼ੋਰ ਨਹੀਂ ਹੁੰਦੀ ਅਤੇ ਨਾ ਹੀ ਉਸ ਨੂੰ ਆਪਣੀ ਨਜ਼ਰ ਤੇਜ਼ ਕਰਨ ਲਈ ਸੁਰਮਾ ਪਾਉਣਾ ਪੈਂਦਾ ਹੈ। ਜਦੋਂ ਦੂਜੇ ਉਹ ਕੁਝ ਪ੍ਰਾਪਤ ਕਰ ਲੈਂਦੇ ਹਨ ਜੋ ਅਸੀਂ ਚਾਹਿਆ ਹੁੰਦਾ ਹੈ ਜਾਂ ਜਿਸ ਉੱਤੇ ਅਸੀਂ ਆਪਣਾ ਹੱਕ ਸਮਝਦੇ ਹਾਂ, ਅਜਿਹੀ ਦਿਸ਼ਾ ਵਿੱਚ ਸਾਡਾ ਰਿਸ਼ਤਾ ਸਾੜੇ ਵਾਲਾ ਹੀ ਹੋ ਸਕਦਾ ਹੈ। ਜਦੋਂ ਕਿਸੇ ਵਿਅਕਤੀ ਦੀ ਤਲਾਕਸ਼ੁਦਾ ਪਤਨੀ ਕਿਸੇ ਹੋਰ ਵਿਅਕਤੀ ਨਾਲ ਉਸ ਦੀ ਬੀਵੀ ਵਜੋਂ ਉਸ ਦੇ ਸਾਹਮਣਿਓਂ ਲੰਘ ਜਾਵੇ, ਤਾਂ ਸਾਬਕਾ ਪਤੀ ਦੀ ਦ੍ਰਿਸ਼ਟੀ ਕੇਵਲ ਸਾੜੇ ਵਾਲੀ ਹੀ ਹੋ ਸਕਦੀ ਹੈ। ਜਦੋਂ ਕਿਸੇ ਦੀ ਪ੍ਰੇਮਿਕਾ ਕਿਸੇ ਹੋਰ ਨਾਲ ਪ੍ਰੇਮ ਕਰਨ ਲੱਗ ਪਵੇ, ਤਾਂ ਆਪਣੀ ਰਹਿ ਚੁੱਕੀ ਪ੍ਰੇਮਿਕਾ ਨਾਲ ਸਾੜਾ ਕਰਨ ਦੀ ਬਜਾਏ ਪਹਿਲਾ ਪ੍ਰੇਮੀ ਨਵੇਂ ਪ੍ਰੇਮੀ ਨਾਲ ਈਰਖਾ ਕਰੇਗਾ ਅਤੇ ਆਪਣੀ ਪ੍ਰੇਮਿਕਾ ਦੇ ਕੇਵਲ ਦੋਸ਼ ਹੀ ਵੇਖੇਗਾ। ਈਰਖਾ ਜਾਂ ਸਾੜਾ ਉਦੋਂ ਤੱਕ ਹੀ ਕੀਤਾ ਜਾ ਸਕਦਾ ਹੈ ਜਦੋਂ ਤੱਕ ਸਥਿਤੀ ਆਪਣੇ ਪੱਖ ਵਿੱਚ ਹੋ ਜਾਣ ਦੀ ਆਸ ਹੁੰਦੀ ਹੈ। ਇੱਕ ਦੂਜੇ ਨੂੰ ਈਰਖਾ ਕਰਨ ਵਾਲੇ ਦੋ ਵਿਅਕਤੀ ਜਦੋਂ ਸੇਵਾ ਮੁਕਤ ਹੋ ਜਾਣ, ਤਾਂ ਉਹਨਾਂ ਵਿੱਚ ਈਰਖਾ ਦੀ ਭਾਵਨਾ ਵੀ ਮੁੱਕ ਜਾਂਦੀ ਹੈ। ਇਸ ਸਥਿਤੀ ਵਿੱਚ ਕਈ ਵਾਰੀ ਅਜਿਹੇ ਦੋਵੇਂ ਹੀ ਵਿਅਕਤੀ ਪੱਕੇ ਦੋਸਤ ਬਣ ਜਾਂਦੇ ਵੇਖੇ ਗਏ ਹਨ। ਦੂਜੇ ਵਿਅਕਤੀਆਂ ਦੇ ਹਸਾਉਣੇ ਨਾ ਪਾ ਕੇ ਵੀ ਅਸੀਂ ਆਪਣੀ ਈਰਖਾ ਦਾ ਪ੍ਰਗਟਾਵਾ ਕਰਦੇ ਹਾਂ। ਬੱਚਿਆਂ ਵਿੱਚ ਆਪਣੇ ਸਖਤ ਅਧਿਆਪਕਾਂ ਅਤੇ ਲੜਾਕੇ ਵਿਦਿਆਰਥੀਆਂ ਪ੍ਰਤੀ ਇਹ ਰੁਚੀ ਆਮ ਵੇਖੀ ਜਾ ਸਕਦੀ ਹੈ। ਜਦੋਂ ਈਰਖਾ ਜਾਂ ਸਾੜਾ ਬੇਮੁਹਾਰ ਹੋ ਜਾਣ, ਤਾਂ ਇਹਨਾਂ ਦੇ ਰੂਪ ਬਦਲ ਕੇ ਨਫ਼ਰਤ ਅਤੇ ਦੁਸ਼ਮਣੀ ਬਣ ਜਾਂਦੇ ਹਨ। ਕਹਿੰਦੇ ਹਨ, ਔਰਤ ਦੀ ਨਫ਼ਰਤ ਅਤੇ ਥਾਣੇਦਾਰ ਦੀ ਦੁਸ਼ਮਣੀ ਕਿਸੇ ਵੀ ਵਿਅਕਤੀ ਨੂੰ ਕਦੇ ਵੀ ਨਹੀਂ ਸੁਖਾਉਂਦੀ।
ਕੋਈ ਵੀ ਮੰਨਣ ਲਈ ਤਿਆਰ ਨਹੀਂ ਹੁੰਦਾ ਕਿ ਉਸ ਨੂੰ ਕਿਸੇ ਨਾਲ ਸਾੜਾ ਜਾਂ ਈਰਖਾ ਹੈ। ਸਪਸ਼ਟ ਹੈ ਕਿ ਇਹ ਦੋਵੇਂ ਭਾਵ ਸਮਾਜ ਵਿਰੋਧੀ ਹਨ। ਸਾੜਾ ਇਸ ਲਈ ਵੀ ਨਿੰਦਣਯੋਗ ਹੈ ਕਿਉਂਕਿ ਇਹ ਦੂਜਿਆਂ ਦੇ ਨੁਕਸਾਨ ਅਤੇ ਦੁਖਾਂਤ ਵਿੱਚੋਂ ਸੁੱਖ ਲੱਭਦਾ ਹੈ। ਈਰਖਾ ਥੱਲੋਂ ਉੱਪਰ ਵੱਲ ਉੱਠਦੇ ਧੂੰਏਂ ਵਾਂਗ ਹੁੰਦੀ ਹੈ। ਈਰਖਾ ਜਾਂ ਸਾੜਾ ਕਰ ਹੀ ਉਹ ਸਕਦਾ ਹੈ ਜਿਹੜਾ ਹੀਣਤਾ ਦੀ ਭਾਵਨਾ ਦਾ ਸ਼ਿਕਾਰ ਹੋਵੇ। ਆਮ ਕਰਕੇ ਈਰਖਾ ਕਰਨ ਵਾਲੇ ਠੂੰਹੇ ਵਾਂਗ ਆਪਣੀ ਹੀ ਜ਼ਹਿਰ ਨਾਲ ਮਰ ਜਾਂਦੇ ਹਨ। ਈਰਖਾ ਕਰਨ ਵਾਲਿਆਂ ਦੀ ਉਮਰ ਆਮ ਕਰਕੇ ਲੰਮੀ ਹੁੰਦੀ ਹੈ। ਅਜਿਹੀ ਲੰਮੀ ਉਮਰ ਕੋਈ ਵਰ ਨਹੀਂ, ਇੱਕ ਸਰਾਪ ਹੁੰਦੀ ਹੈ। ਉਹ ਲੋਕ ਈਰਖਾ ਜਾਂ ਸਾੜੇ ਦਾ ਵਧੇਰੇ ਸ਼ਿਕਾਰ ਹੁੰਦੇ ਹਨ ਜਿਹੜੇ ਮਿਹਨਤ ਦੀ ਥਾਂ ਕਿਸੇ ਹੋਰ ਲੱਛਣ ਕਾਰਨ ਅੱਗੇ ਲੰਘ ਜਾਂਦੇ ਹਨ। ਕਿਸੇ ਨਲਾਇਕ ਦਾ ਉੱਚੀ ਪਦਵੀ ਤੇ ਲੱਗ ਜਾਣਾ ਸਾੜਾ ਅਤੇ ਈਰਖਾ ਹੀ ਨਹੀਂ, ਚਿੜ ਵੀ ਉਪਜਾਉਂਦਾ ਹੈ। ਜਿਹੜੇ ਆਪਣੀ ਮਿਹਨਤ ਨਾਲ ਅੱਗੇ ਵਧਦੇ ਹਨ, ਉਹਨਾਂ ਦੀ ਅਕਸਰ ਅਸੀਂ ਪ੍ਰਸ਼ੰਸਾ ਕਰਦੇ ਹਾਂ। ਸਾੜਾ ਕਰਨ ਵਾਲਾ ਵਿਅਕਤੀ ਝੂਠ ਬੋਲਦਾ ਹੈ, ਅਫਵਾਹਾਂ ਫੈਲਾਉਂਦਾ ਹੈ ਅਤੇ ਆਪਣੇ ਦੁਸ਼ਮਣ ਦੀ ਹਰ ਹਾਰ ਨੂੰ ਵੱਡਾ ਬਣਾ ਕੇ ਪੇਸ਼ ਕਰਦਾ ਹੈ, ਜਾਂ ਇਵੇਂ ਕਿਹਾ ਜਾਵੇ ਕਿ ਈਰਖਾਲੂ ਵਿਅਕਤੀ ਦਾ ਦਿਮਾਗ ਸੁੱਜਿਆ ਹੁੰਦਾ ਹੈ। ਕਈ ਵਾਰੀ ਸਥਿਤੀ ਇਸ ਹੱਦ ਤੱਕ ਵਿਗੜ ਜਾਂਦੀ ਹੈ ਕਿ ਈਰਖਾਲੂ ਵਿਅਕਤੀ ਨੂੰ ਕੋਈ ਵੀ ਠੀਕ ਚੀਜ਼ ਚੰਗੀ ਨਹੀਂ ਲੱਗਦੀ। ਉਸ ਨੂੰ ਕੇਵਲ ਆਪਣੀ ਸਫਲਤਾ ਖੁਸ਼ੀ ਦੇ ਸਕਦੀ ਹੈ, ਪਰ ਇਸ ਦੀ ਸੰਭਾਵਨਾ ਨਹੀਂ ਹੁੰਦੀ। ਇਸੇ ਕਰਕੇ ਦੂਜਿਆਂ ਦੀ ਨਿੰਦਾ ਵਿੱਚੋਂ ਅਜਿਹੇ ਵਿਅਕਤੀ ਨੂੰ ਰਸ ਮਿਲਣ ਲੱਗ ਪੈਂਦਾ ਹੈ ਅਤੇ ਉਸ ਦੀ ਸੋਚਣ ਅਤੇ ਸਮਝਣ ਦੀ ਪੱਧਰ ਬਦਲ ਜਾਂਦੀ ਹੈ। ਜਿਹੜੇ ਪਿਤਾ ਆਪਣੇ ਕੰਮਚੋਰ ਪੁੱਤਰਾਂ ਲਈ ਜਾਇਦਾਦਾਂ ਉਸਾਰ ਜਾਂਦੇ ਹਨ, ਉਹ ਪਿਤਾ ਅਸਲ ਵਿੱਚ ਆਪਣੀ ਸੰਤਾਨ ਨੂੰ ਆਪਣੇ ਪਿਤਾ ਦੀ ਮੌਤ ਉਡੀਕਣ ਦੇ ਕੰਮ ਲਾ ਦਿੰਦੇ ਹਨ। ਈਰਖਾਲੂ ਵਿਅਕਤੀ ਦਾ ਸੁਹਜ ਸਵਾਦ ਉੱਚਾ ਨਹੀਂ ਹੁੰਦਾ ਕਿਉਂਕਿ ਉਸ ਦੀ ਸ਼ਬਦਾਵਲੀ ਅਤੇ ਗਿਆਨ ਸੀਮਤ ਹੁੰਦੇ ਹਨ। ਈਰਖਾਲੂ ਵਿਅਕਤੀ ਹੋਛਾ ਹੁੰਦਾ ਹੈ। ਉਸ ਦੇ ਸਾਰੇ ਪ੍ਰੋਗਰਾਮ ਉਸ ਦੇ ਦੁਸ਼ਮਣ ਹੀ ਮਿੱਥਦੇ ਹਨ। ਈਰਖਾ ਕੇਵਲ ਜਿਉਂਦਿਆਂ ਨਾਲ ਹੀ ਕੀਤੀ ਜਾ ਸਕਦੀ ਹੈ। ਕਿਸੇ ਨੇ ਦੂਜੇ ਨੂੰ ਕਿਹਾ, "ਤੇਰਾ ਦੁਸ਼ਮਣ ਤੇਰੀ ਸਿਫਤ ਕਰ ਰਿਹਾ ਸੀ।" ਉਸ ਨੇ ਉੱਤਰ ਦਿੱਤਾ, "ਤਾਂ ਕਿਸੇ ਨੇ ਉਸ ਨੂੰ ਮੇਰੇ ਮਰਨ ਦੀ ਖਬਰ ਦੇ ਦਿੱਤੀ ਹੋਵੇਗੀ।" ਕਹਿੰਦੇ ਹਨ, ਔਰਤਾਂ ਵਿੱਚ ਈਰਖਾ ਭਾਵਨਾ ਵਧੇਰੇ ਹੁੰਦੀ ਹੈ, ਪਰ ਉਹਨਾਂ ਵਿਚਲੀ ਈਰਖਾ ਦੀ ਪੱਧਰ ਉੱਚੀ ਨਹੀਂ ਹੁੰਦੀ, ਨੀਵੀਂ ਅਤੇ ਕਮਜ਼ੋਰ ਹੁੰਦੀ ਹੈ। ਸਧਾਰਨ ਜਿਹੀਆਂ ਔਰਤਾਂ ਨੂੰ ਆਪਣੇ ਸੋਹਣੇ ਪਤੀਆਂ ਨਾਲ ਸਾੜਾ ਹੁੰਦਾ ਹੈ, ਪਰ ਸੋਹਣੀਆਂ ਪਤਨੀਆਂ ਭਾਵੇਂ ਆਪ ਸਾੜੇ ਤੋਂ ਮੁਕਤ ਹੁੰਦੀਆਂ ਹਨ, ਪਰ ਉਹਨਾਂ ਨਾਲ ਸਾੜਾ ਕੀਤਾ ਜਾਂਦਾ ਹੈ। ਈਰਖਾਲੂ ਔਰਤਾਂ ਜਾਂ ਪਾਗਲ ਪੁਰਸ਼ਾਂ ਵਿੱਚ ਕੋਈ ਅੰਤਰ ਨਹੀਂ ਹੁੰਦਾ। ਈਰਖਾਲੂ ਔਰਤਾਂ ਹਰ ਚੀਜ਼ ਨੂੰ ਵਧਾ ਚੜ੍ਹਾ ਕੇ ਵੇਖਦੀਆਂ ਹਨ ਅਤੇ ਉਸੇ ਗੱਲ ਨੂੰ ਮੰਨਦੀਆਂ ਹਨ ਜਿਹੜੀ ਉਹਨਾਂ ਦੇ ਦਿਲ ਨੂੰ ਜਚ ਜਾਵੇ, ਕਿਉਂਕਿ ਈਰਖਾਲੂ ਵਿਅਕਤੀ ਦਿਮਾਗ ਦੀ ਥਾਂ ਦਿਲ ਨਾਲ ਸੋਚਦਾ ਹੈ। ਚੰਗੀ ਕਿਸਮਤ ਵਾਲੇ ਵਿਅਕਤੀ ਉਹ ਹੁੰਦੇ ਹਨ ਜੋ ਸਾੜੇ ਅਤੇ ਈਰਖਾ ਤੋਂ ਮੁਕਤ ਹੁੰਦੇ ਹਨ। ਚੰਗੇ ਸੁਹਜ ਸਵਾਦ ਦੀ ਸੰਭਾਵਨਾ ਤਾਂ ਹੀ ਹੁੰਦੀ ਹੈ ਜੇ ਸਾੜੇ ਅਤੇ ਈਰਖਾ ਤੋਂ ਮੁਕਤ ਹੋਇਆ ਜਾ ਸਕੇ। ਸੌੜੇ ਉਦੇਸ਼ ਅਤੇ ਝਟਪਟ ਅਮੀਰ ਬਣ ਜਾਣ ਜਾਂ ਸਥਾਪਤ ਹੋਣ ਦੀ ਲਾਲਸਾ ਹੀ ਈਰਖਾ ਤੇ ਸਾੜੇ ਨੂੰ ਜਨਮ ਦਿੰਦੀ ਹੈ।
ਆਪਣੀ ਮਿਹਨਤ ਵਿੱਚ ਵਿਸ਼ਵਾਸ ਪੈਦਾ ਕਰਕੇ ਅਤੇ ਆਪਣੇ ਖੇਤਰ ਵਿੱਚ ਨਿਪੁੰਨ ਹੋ ਕੇ ਈਰਖਾ ਤੇ ਸਾੜੇ ਜਿਹੀਆਂ ਮਨ ਦਾ ਚੈਨ ਚੱਟ ਜਾਣ ਵਾਲੀਆਂ ਬਲਾਵਾਂ ਤੋਂ ਬਚਿਆ ਜਾ ਸਕਦਾ ਹੈ। ਸੁਆਰਥ ਦੀ ਥਾਂ ਮਿਲਵਰਤਣ ਦੀ ਭਾਵਨਾ ਨਾਲ ਮਨੁੱਖ ਵਿੱਚ ਵਿਸ਼ਵਾਸ, ਪ੍ਰਸ਼ੰਸਾ ਅਤੇ ਆਸ ਦੇ ਗੁਣ ਉਤਪੰਨ ਹੁੰਦੇ ਹਨ। ਸਾੜਾ ਜਾਂ ਈਰਖਾ ਨਿਕੰਮੇ, ਕਮਜ਼ੋਰ, ਨਲਾਇਕ, ਆਲਸੀ ਅਤੇ ਪਰਛਾਵਿਆਂ ਨਾਲ ਲੜਨ ਵਾਲੇ ਵਿਅਕਤੀ ਦੀਆਂ ਨਿਸ਼ਾਨੀਆਂ ਹੁੰਦੀਆਂ ਹਨ। ਆਪਣੀਆਂ ਸੰਭਾਵਨਾ ਨੂੰ ਪਛਾਣਨ ਅਤੇ ਮਿਹਨਤ ਨਾਲ ਅੱਗੇ ਵਧਣ ਵਾਲੇ ਵਿਅਕਤੀ ਈਰਖਾ ਤੇ ਸਾੜੇ ਦਾ ਸ਼ਿਕਾਰ ਨਹੀਂ ਹੁੰਦੇ, ਸਗੋਂ ਅਜਿਹੇ ਵਿਅਕਤੀ ਆਪ ਤਾਂ ਪ੍ਰਸ਼ੰਸਾਯੋਗ ਹੁੰਦੇ ਹੀ ਹਨ। ਇਹਨਾਂ ਵਿੱਚ ਦੂਜਿਆਂ ਦੀ ਪ੍ਰਸ਼ੰਸਾ ਕਰਨ ਅਤੇ ਸਹਿਯੋਗ ਦੇਣ ਦੀ ਦਲੇਰੀ ਵੀ ਹੁੰਦੀ ਹੈ। ਇਹ ਲੇਖ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।